ਲੋਕ ਮਰ ਰਹੇ ਨੇ, ਮਰੀ ਜਾ ਰਹੇ ਨੇ। ਆ ਕਾਲਾ ਪਾਣੀ ਸਲੋ ਪੋਇਜ਼ਨਿੰਗ ਹੈ, ਜਿਹੜੀ ਸਲੋ ਡੈਥ ਹੁੰਦੀ ਹੈ ਨਾ, ਉਹ ਦੂਜੀ ਨਾਲੋਂ ਵੀ ਖਤਰਨਾਕ ਹੁੰਦੀ ਹੈ। ਤੜਪ ਤੜਪ ਕੇ ਲੋਕ ਮਰ ਰਹੇ ਨੇ, ਜਿਨ੍ਹਾਂ ਨੂੰ ਕੈਂਸਰ ਹੋ ਰਿਹਾ ਹੈ, ਜਿਨ੍ਹਾਂ ਨੂੰ ਕਾਲਾ ਪੀਲੀਆ ਹੋ ਰਿਹਾ ਹੈ, ਜਿਨ੍ਹਾਂ ਨੂੰ ਸਰੋਸਿਸ ਹੋ ਰਿਹਾ ਹੈ। ਕੌਣ ਕਰ ਰਿਹਾ ਇਹ? ਇਹਨਾਂ ਪਾਣੀਆਂ ਕਰਕੇ ਹੀ ਹੋ ਰਿਹਾ ਹੈ ਨਾ। ਗੰਦਲਾ ਨਹੀਂ ਰਿਹਾ ਪਾਣੀ ਹੁਣ, ਹੁਣ ਸ਼ਾਹ ਕਾਲਾ ਹੋ ਗਿਆ ਔਰ ਬੁਲਬੁਲੇ ਨਿਕਲਦੇ ਆ ਉਹਦੇ ਚੋਂ। ਹੈਵੀ ਧਾਤਾਂ ਦੀ ਇੰਨੀ ਕੁ ਮਾਤਰਾ ਹੈ ਕਿ ਜੇ ਉਹ ਦੋ ਘੁੱਟਾਂ ਵੀ ਤੁਹਾਡੇ ਅੰਦਰ ਚਲਿਆ ਜਾਵੇ ਤਾਂ ਸੱਤਿਆਨਾਸ਼ ਕਰ ਦੂਗਾ। ਬੁੱਢਾ ਨਾਲਾ ਜਿਹਨੂੰ ਅਸੀਂ ਕਹਿ ਰਹੇ ਹਾਂ, ਉਹਦੀ ਸੀਪਿੰਗ ਤਾਂ ਇੱਥੇ ਹੀ ਹੋ ਰਹੀ ਹੈ। ਜੇ ਮੰਨ ਲਓ ਆਰ ਓ ਲਾ ਕੇ ਜਾਂ ਮਿਨਰਲ ਵਾਟਰ ਪੀਣਗੇ, ਨਹਾਉਣਗੇ ਤਾਂ ਸਹੀ, ਫਿਰ ਬਚ ਜਾਣਗੇ। ਜੀਵਨ ਲਈ ਸਭ ਤੋਂ ਜ਼ਰੂਰੀ ਚੀਜ਼ ਪਾਣੀ ਹੈ, ਉਹੀ ਜ਼ਹਿਰ ਦੇ ਰਿਹਾ, ਉਹੀ ਮੌਤ ਵੰਡ ਰਿਹਾ। ਆ ਦਰਿਆਵਾਂ ਦੇ ਕਿਨਾਰੇ ਨਾ ਜ਼ਿੰਦਗੀ ਪਨਪਦੀ ਸੀ, ਸੱਭਿਅਤਾ ਪਨਪੀਆਂ ਨੇ, ਅੱਜ ਉੱਥੋਂ ਮੌਤ ਵੰਡੀ ਜਾ ਰਹੀ ਹੈ। ਆ ਲੰਡਨ ਦਾ ਥੇਮਸ ਦਰਿਆ ਗੰਦਾ ਸੀ, ਅੱਜ ਸਾਫ਼ ਹੈ। ਪੈਰਿਸ ਦਾ ਦਰਿਆ ਸਿਆਨ ਗੰਦਾ ਸੀ, ਅੱਜ ਉਹਨਾਂ ਨੇ ਓਲੰਪਿਕ ਦਾ ਮਾਰਚ ਪਾਸਟ ਉੱਥੇ ਕਰਾਇਆ। ਸਾਡੇ ਨਹੀਂ ਹੋ ਸਕਦਾ, ਇਹ ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ, ਕੀ ਬਣਾਤਾ? ਪਹਿਲਾਂ ਤਾਂ ਸਾਡਾ ਪਾਣੀ ਖੋਹ ਕੇ ਲੈ ਗਏ ਤੇ ਜਿਹੜਾ ਬਚਿਆ ਉਹ ਸ਼ਾਹ ਕਾਲਾ ਹੋ ਗਿਆ। ਉਹ ਸੂਆ ਨਿਕਲਦਾ ਇਸੇ ਸਤਲੁਜ ਚੋਂ, ਉਹਦੇ ਨਾਲ ਅੱਧੇ ਪਿੰਡ ਨੂੰ ਬਿਮਾਰੀਆਂ ਨੇ, ਕੈਂਸਰ ਹੈ, ਕਿਸੇ ਨੂੰ ਕਾਲਾ ਪੀਲੀਆ, ਬੱਚੇ ਮੈਂਟਲੀ ਰਿਟਾਰਡਡ ਜੰਮ ਰਹੇ ਨੇ। ਕਿੱਧਰ ਜਾਣ ਉਹ ਵਿਚਾਰੇ? ਉਹ ਆਂਹਦੇ ਸਾਡੀ ਜ਼ਮੀਨ ਆ, ਰੋਟੀ ਰੋਜ਼ੀ ਹੈ, ਕਿੱਥੇ ਜਾਈਏ ਅਸੀਂ?
ਪਾਣੀਆਂ ਲਈ ਜਾਣਿਆ ਜਾਣ ਵਾਲਾ ਸੂਬਾ ਪੰਜਾਬ ਅੱਜ ਬਦਨਾਮੀ ਇਸ ਕਰਕੇ ਖੱਟ ਰਿਹਾ ਕਿਉਂਕਿ ਪੰਜਾਬ ਦਾ ਪਾਣੀ ਜ਼ਹਿਰੀਲਾ ਹੋ ਰਿਹਾ, ਲੋਕਾਂ ਨੂੰ ਕੈਂਸਰ ਹੋ ਰਿਹਾ ਔਰ ਚਰਚਾ ਹੋ ਰਹੀ ਹੈ ਇਸ ਚੀਜ਼ ਤੇ ਕਿ ਆਖਰਕਾਰ ਇਹ ਸਭ ਕੁਝ ਕਿਉਂ ਹੋ ਰਿਹਾ, ਕਿਹਦੀ ਮਿਲੀਭੁਗਤ ਦੇ ਨਾਲ ਹੋ ਰਿਹਾ, ਕਿਉਂਕਿ ਵੱਖ-ਵੱਖ ਵਾਰ ਆਵਾਜ਼ ਚੁੱਕੀ ਗਈ ਪਰ ਮਸਲਾ ਕਿਸੇ ਸਿਰੇ ਲੱਗਦਾ ਹੋਇਆ ਨਜ਼ਰ ਨਹੀਂ ਆਇਆ। ਤਾਂ ਦਰਿਆਵਾਂ ਦੇ ਪਾਣੀ ਜ਼ਹਿਰੀਲੇ ਕਿਉਂ ਹੋ ਰਹੇ ਹੈ, ਇਸ ਮਸਲੇ ਤੇ ਵੱਡੀ ਡਿਬੇਟ ਹੋ ਰਹੀ ਹੈ। ਅੱਜ ਇੱਕ ਵੱਡਾ ਇਕੱਠ ਵੀ ਰੱਖਿਆ ਗਿਆ ਲੁਧਿਆਣਾ ਦੇ ਵਿੱਚ ਕਿਉਂਕਿ ਬੁੱਢਾ ਨਾਲਾ ਜਿਹੜਾ ਪ੍ਰਦੂਸ਼ਣ ਫੈਲਾ ਰਿਹਾ, ਲਗਾਤਾਰ ਸਤਲੁਜ ਦੇ ਸਤਲੁਜ ਦਰਿਆ ਨੂੰ ਗੰਧਲਾ ਕਰ ਰਿਹਾ। ਅਮਿਤੋਜ ਮਾਨ ਸਾਡੇ ਨਾਲ ਨੇ, ਕੀ ਇਹਨਾਂ ਦੀ ਪਲੈਨਿੰਗ ਹੈ, ਅਗਲੀ ਰੂਪਰੇਖਾ ਕੀ ਹੈ, ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਨੇ ਮੋਰਚਾ ਵਿੱਢਿਆ ਹੋਇਆ ਕਾਲੇ ਪਾਣੀਆਂ ਦੇ ਖਿਲਾਫ। ਗੱਲਬਾਤ ਕਰਦੇ ਹਾਂ। ਅਮਿਤੋਜ ਜੀ, ਸਭ ਤੋਂ ਪਹਿਲਾਂ ਤਾਂ ਇਸੇ ਤੇ ਚਰਚਾ ਕਰਾਂਗੇ। ਕਾਲੇ ਪਾਣੀਆਂ ਦਾ ਮੋਰਚਾ, ਤੁਸੀਂ ਅਵੇਅਰਨੈਸ ਫੈਲਾ ਰਹੇ ਹੋ ਲਗਾਤਾਰ, ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਅਪੀਲ ਵੀ ਕਰ ਰਹੇ ਹੋ, ਕਿੰਨਾ ਕੁ ਅਸਰ ਤੁਹਾਨੂੰ ਇੱਥੋਂ ਦੇ ਲੋਕਾਂ ਨੂੰ ਦੇਖ ਕੇ ਨਜ਼ਰ ਆ ਰਿਹਾ ਕਿ ਲੋਕ ਲੋਕਾਂ ਤੱਕ ਤੁਹਾਡੀ ਗੱਲ ਪਹੁੰਚ ਰਹੀ ਹੈ, ਪਾਣੀਆਂ ਨੂੰ ਬਚਾਉਣ ਲਈ ਲੋਕ ਸੁਹਿਰਦ ਹੁੰਦੇ ਨਜ਼ਰ ਆ ਰਹੇ ਆ?
ਵਿਕਰਮ, ਉਹ ਤਾਂ ਤੁਸੀਂ ਆਪ ਹੀ ਪੁੱਛ ਸਕਦੇ ਹੋ ਸਾਰਿਆਂ ਤੋਂ ਕਿ ਇਹਨਾਂ ਤੱਕ ਗੱਲ ਕਿੰਨੀ ਕੁ ਹੈ। ਗੱਲ ਕੀ ਹੈ ਕਿ ਲੋਕ ਮਰ ਰਹੇ ਸੀ, ਦੁਖੀ ਹੋ ਰਹੇ ਸੀ। ਪੰਦਰਾਂ ਸਤੰਬਰ ਤੱਕ ਅਸੀਂ ਇਹਨਾਂ ਨੂੰ ਇੱਕ ਸੰਕੇਤ ਦਿੱਤਾ, ਵੇਖ ਲਓ, ਤੇ ਇੱਕ ਇਹਨਾਂ ਨੂੰ ਅਲਟੀਮੇਟਮ ਦਿੱਤਾ। ਪੰਦਰਾਂ ਸਤੰਬਰ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ ਤਾਂ ਫਿਰ ਅਸੀਂ ਕੁਝ ਕਰਾਂਗੇ, ਕੀ ਤੇ ਕਿਵੇਂ ਉਹ ਅਸੀਂ ਕਰਕੇ ਦੱਸਾਂਗੇ, ਕਿਉਂਕਿ ਲੋਕ ਮਰ ਰਹੇ ਨੇ।
ਮਰੀ ਜਾ ਰਹੇ ਨੇ। ਆ ਕਾਲਾ ਪਾਣੀ ਸਲੋ ਪੋਇਜ਼ਨਿੰਗ ਹੈ, ਜਿਹੜੀ ਸਲੋ ਡੈਥ ਹੁੰਦੀ ਹੈ ਨਾ, ਉਹ ਦੂਜੀ ਨਾਲੋਂ ਵੀ ਖਤਰਨਾਕ ਹੁੰਦੀ ਹੈ।
ਤੜਪ ਤੜਪ ਕੇ ਮਰਦਾ।
ਤੜਪ ਤੜਪ ਕੇ ਲੋਕ ਮਰ ਰਹੇ ਨੇ, ਜਿਨ੍ਹਾਂ ਨੂੰ ਕੈਂਸਰ ਹੋ ਰਿਹਾ ਹੈ, ਜਿਨ੍ਹਾਂ ਨੂੰ ਕਾਲਾ ਪੀਲੀਆ ਹੋ ਰਿਹਾ ਹੈ, ਜਿਨ੍ਹਾਂ ਨੂੰ ਸਰੋਸਿਸ ਹੋ ਰਿਹਾ ਹੈ। ਕੌਣ ਕਰ ਰਿਹਾ ਇਹ? ਇਹਨਾਂ ਪਾਣੀਆਂ ਕਰਕੇ ਹੀ ਹੋ ਰਿਹਾ ਹੈ ਨਾ।
ਲਗਾਤਾਰ ਜਿਹੜੇ ਬੁੱਢੇ ਨਾਲੇ ਦੇ ਕੰਢੇ ਲੋਕ ਵਸਦੇ, ਉਹ ਕਹਿੰਦੇ ਕਿ ਪਾਣੀ ਇੰਨਾ ਗੰਦਲਾ, ਸਮੈਲ ਹੀ ਬੜੀ ਬੁਰੀ ਆਉਂਦੀ ਹੈ ਔਰ ਲੋਕਾਂ ਨੂੰ ਕੈਂਸਰ ਹੋ ਗਿਆ। ਇੱਥੋਂ ਪਹਿਲਾਂ ਹਾਲਾਂਕਿ ਮਾਲਵੇ ਤੋਂ ਟ੍ਰੇਨ ਚੱਲਦੀ ਸੀ ਬੀਕਾਨੇਰ ਨੂੰ, ਕੈਂਸਰ ਟ੍ਰੇਨ ਨਾਂ ਪੈ ਗਿਆ ਉਸ ਦਾ, ਪਰ ਹਾਲਾਤ ਸੁਧਰਦੇ ਨਜ਼ਰ ਨਹੀਂ ਆਏ। ਸਰਕਾਰਾਂ ਬੇਸ਼ੱਕ ਬਦਲ ਗਈਆਂ, ਤਿੰਨ ਚਾਰ ਸਰਕਾਰਾਂ ਬਦਲ ਗਈਆਂ ਪਿਛਲੇ ਵੀਹ ਸਾਲਾਂ ਦੇ ਵਿੱਚ, ਪਰ ਹਾਲਾਤ ਉਵੇਂ ਦੇ ਉਵੇਂ ਹੀ ਹੈ।
ਗੰਦਲਾ ਨਹੀਂ ਰਿਹਾ ਪਾਣੀ ਹੁਣ, ਹੁਣ ਸ਼ਾਹ ਕਾਲਾ ਹੋ ਗਿਆ ਔਰ ਬੁਲਬੁਲੇ ਨਿਕਲਦੇ ਆ ਉਹਦੇ ਚੋਂ। ਹੈਵੀ ਧਾਤਾਂ ਦੀ ਇੰਨੀ ਕੁ ਮਾਤਰਾ ਹੈ ਕਿ ਜੇ ਉਹ ਦੋ ਘੁੱਟਾਂ ਵੀ ਤੁਹਾਡੇ ਅੰਦਰ ਚਲਿਆ ਜਾਵੇ ਤਾਂ ਸੱਤਿਆਨਾਸ਼ ਕਰ ਦੂਗਾ। ਕੋਈ ਸੀਟੀਪੀ ਉਹਨੂੰ ਕਲੀਨ ਨਹੀਂ ਕਰ ਸਕਦੀ। ਔਰ ਵੈਸੇ ਵੀ ਡਾਈਂਗ ਵਾਲਿਆਂ ਦਾ ਛੱਡਿਆ ਹੋਇਆ ਕੈਮੀਕਲ ਕੋਈ ਸੀਟੀਪੀ ਕਲੀਨ ਨਹੀਂ ਕਰਦੀ। ਇਹ ਸਿੱਧਾ ਦਾ ਸਿੱਧਾ ਨਾ ਐਸਟੀਪੀ ਕਰੇ ਨਾ ਸੀਟੀਪੀ ਕਰੇ। ਸੀਟੀਪੀ ਕੈਮੀਕਲ ਵਾਲੀ ਹੁੰਦੀ ਹੈ, ਉਹ ਵੀ ਕਲੀਨ ਨਹੀਂ ਕਰ ਸਕਦੀ। ਤਾਮਿਲਨਾਡੂ ਨੇ ਡਰਾਈ ਡਾਈਂਗ ਕਰਤੀ ਹੈ, ਕਿ ਸਾਡੇ ਨਹੀਂ ਹੋ ਸਕਦੀ? ਕਿ ਸਾਡੇ ਇਹ ਪਾਣੀ ਜਿਹੜਾ ਇਹ ਕੱਢ ਰਹੇ ਨੇ, ਵੈਸੇ ਤਾਂ ਇਹ ਜਿਹੜਾ ਟਰੀਟਡ ਵਾਟਰ ਵੀ ਤੁਸੀਂ ਪਾ ਨਹੀਂ ਸਕਦੇਗੇ ਇਹਦੇ ਵਿੱਚ ਦਰਿਆ 'ਚ, ਇਹ ਅਨਟਰੀਟਡ ਪਾ ਰਹੇ ਨੇ। ਤੁਸੀਂ ਇਹਨੂੰ ਪਾਣੀ ਇਕੱਠਾ ਕਰੋ, ਕੰਸਟਰਕਸ਼ਨ ਲਈ ਯੂਜ਼ ਕਰ ਲਓ ਲੁਧਿਆਣੇ ਦੀ। ਕਿਉਂ ਨਹੀਂ ਕਰਦੇ? ਬੜੇ ਨੇ ਅਸੀਂ, ਨਾਲੇ ਅਸੀਂ ਕਿਉਂ ਦੱਸੀਏ ਯਾਰ? ਇਹ ਇੰਡਸਟਰੀ ਜਿਹੜੀ ਪ੍ਰਿੰਸੀਪਲ ਧਿਰ ਹੈ ਗੰਦਾ ਕਰਨ ਚ, ਉਹ ਦੱਸੇ ਕੀ ਉਹ ਕਾਨੂੰਨ ਦੀ ਪਾਲਣਾ ਕਰਕੇ ਕਰ ਰਹੇ ਸਾਰਾ ਕੁਝ?
ਇੰਡਸਟਰੀਲਿਸਟਾਂ ਨਾਲ ਵੀ ਮੀਟਿੰਗ ਹੋਈ ਇਸ ਮਸਲੇ ਦੇ ਉੱਪਰ ਅਮਿਤੋਜ ਜੀ, ਜਿਵੇਂ ਤੁਸੀਂ ਲਗਾਤਾਰ ਜਾ ਰਹੇ ਹੋ, ਕਿਉਂਕਿ ਘੱਟੋ ਘੱਟ ਇੰਡਸਟਰੀ ਵਾਲੇ ਲੋਕ ਆ ਜਿਹੜੇ ਉਹ ਥੋੜਾ ਬਹੁਤ ਸਮਝਣ ਇਸ ਚੀਜ਼ ਨੂੰ।
ਤੁਸੀਂ ਇਹ ਦੱਸੋ ਲੈ ਵੀ ਚਾਲੀ ਸਾਲਾਂ 'ਚ ਕਿੰਨੀਆਂ ਮੀਟਿੰਗਾਂ ਹੋ ਗਈਆਂ ਨੇ, ਕਿੰਨੀਆਂ ਗਵਰਨਮੈਂਟਸ ਨੇ ਵਾਅਦੇ ਕਰਤੇ ਨੇ, ਔਰ ਤਰ੍ਹਾਂ ਤਰ੍ਹਾਂ ਦੀਆਂ ਗਵਰਨਮੈਂਟ, ਵੱਲੀਆਂ ਵੱਲੀਆਂ ਅੱਡ ਅੱਡ ਪਾਰਟੀਆਂ ਦੀਆਂ, ਕਿਸੇ ਨੇ ਕੁਝ ਕੀਤਾ ਪ੍ਰੈਕਟੀਕਲੀ?
ਤਾਂ
ਕੇਰਾਂ ਇੱਥੇ ਬਾਦਲ ਸਾਹਿਬ ਨੂੰ ਕਿਸੇ ਨੇ ਭਰ ਕੇ ਦੇਤਾ ਆ ਕਾਲਾ ਪਾਣੀ, ਆਂਦੇ ਜੀ ਆਹ ਪਾਣੀ ਆ ਸਾਡੇ। ਆਂਦੇ ਹੈ ਕਾਕਾ ਜੀ ਇਹ ਤਾਂ ਬਹੁਤ ਬੁਰਾ ਹੈ, ਬੰਦ ਕਰੋ। ਪੰਦਰਾਂ ਦਿਨਾਂ ਬਾਅਦ ਫੇਰ ਸਾਰਾ ਕੁਝ ਉਵੇਂ ਹੀ ਹੋ ਗਿਆ।
ਤਾਂ ਲੋਕ ਲਾਮਬੰਦ ਹੋਣਾ ਸ਼ੁਰੂ ਹੋ ਗਏ, ਜਿਵੇਂ ਕਿਸਾਨ ਅੰਦੋਲਨ ਵੇਲੇ ਇੱਕ ਮੂਵਮੈਂਟ ਬਣੀ ਸੀ ਅਮਿਤੋਜ ਜੀ, ਤੁਸੀਂ ਵੀ ਬਹੁਤ ਸਰਗਰਮ ਰਹੇ ਹੋ, ਸਟੇਜਾਂ ਤੇ ਵੀ ਜਾਂਦੇ ਰਹੇ ਹੋ। ਹੁਣ ਕਿਸਾਨ ਯੂਨੀਅਨਸ ਦਾ ਵੀ ਸਪੋਰਟ ਮਿਲ ਗਿਆ, ਭਾਵੇਂ ਬਲਬੀਰ ਸਿੰਘ ਰਾਜੇਵਾਲ ਹੋਣ ਜਾਂ ਡੱਲੇਵਾਲ ਹੋਣ, ਬੇਸ਼ੱਕ ਉਹਨਾਂ ਦੇ ਆਪਸ ਦੇ ਵਿੱਚ ਤਾਂ ਵੱਖਰੇਵੇਂ ਹੈਗੇ ਆ ਸੰਯੁਕਤ ਕਿਸਾਨ ਮੋਰਚੇ ਦੇ, ਪਰ ਇੱਥੇ ਸਾਰੇ ਇਕੱਠੇ ਹੋਏ, ਕਹਿੰਦੇ ਕਿ ਅਸੀਂ ਤੁਹਾਡੇ ਨਾਲ ਆ,
ਦੇਖੋ, ਸਾਡੇ ਨਾਲ ਨਹੀਂ, ਆਪਾਂ ਸਾਰੇ ਇਕੱਠੇ ਆ, ਕਿਉਂਕਿ ਇੱਕ ਤਾਂ ਮੈਂ ਇਹ ਕਹਿਣਾ ਹੈ ਕਿ ਸਾਡੇ 'ਚ ਕੋਈ ਲੀਡਰ ਲੂਡਰ ਨਹੀਂਗਾ, ਸਾਰੇ ਆ ਯਾਰ, ਨਾ ਅਸੀਂ ਕੋਈ ਪੋਲਿਟਿਕਸ 'ਚ ਜਾਣਾ। ਇਹ ਸਾਰੇ ਲੁਧਿਆਣੇ ਤੋਂ ਨੇ, ਮਰਾੜਾਂ ਤੋਂ ਨੇ, ਅੱਡੋ ਅੱਡ ਪਿੰਡਾਂ ਤੋਂ ਨੇ।
ਕੋਈ ਫਰੀਦਕੋਟ ਤੋਂ ਆਇਆ, ਕੋਈ ਮਲੋਟ ਅਬੋਹਰ ਤੋਂ, ਕੋਈ ਗੰਗਾਨਗਰ ਤੋਂ ਵੀ ਆਏ ਨੇ, ਜਲੰਧਰ ਤੋਂ ਆਏ ਨੇ, ਕਪੂਰਥਲਾ, ਸਾਰੇ ਪਾਸਿਓਂ ਆਏ ਨੇ। ਕਿਉਂ ਆਏ ਨੇ
ਇਹੀ ਪਾਣੀ ਆਈਜੀਐਨਪੀ ਦੇ ਥਰੂ ਰਾਜਸਥਾਨ ਜਾਂਦਾ ਕਿ ਜੈਸਲਮੇਰ ਤੱਕ।
ਵਿਕਰਮ? ਇਹ ਇਸੇ ਲਈ ਆਏ ਨੇ ਕਿ ਸਾਡੇ ਬਹੁਤ ਬੁਰਾ ਹਾਲ ਹੈ, ਅੱਧੇ ਅੱਧੇ ਪਿੰਡ ਬਿਮਾਰੀਆਂ ਨਾਲ ਮਰ ਰਹੇ ਨੇ। ਔਰ ਸ਼ਹਿਰ, ਕੱਲ੍ਹ ਤਾਂ ਲੁਧਿਆਣੇ 'ਚ ਵੀ ਕਿੰਨੇ ਲੋਕ ਆ, ਲੁਧਿਆਣੇ ਦੇ ਨੇ ਮੁੰਡੇ ਸਾਰੇ। ਇਹ ਕਿਉਂ ਆਏ ਨੇ? ਕਿਉਂਕਿ ਜਿਹੜਾ ਬੁੱਢਾ ਨਾਲਾ ਜਿਹਨੂੰ ਅਸੀਂ ਕਹਿ ਰਹੇ ਹਾਂ, ਉਹਦੀ ਸੀਪਿੰਗ ਤਾਂ ਇੱਥੇ ਹੀ ਹੋ ਰਹੀ ਹੈ। ਜੇ ਮੰਨ ਲਓ ਆਰ ਓ ਲਾ ਕੇ ਜਾਂ ਮਿਨਰਲ ਵਾਟਰ ਪੀਣਗੇ, ਨਹਾਉਣਗੇ ਤਾਂ ਸਹੀ, ਫਿਰ ਬਚ ਜਾਣਗੇ। ਇਹ ਪਾਣੀ ਹਰ ਇੱਕ ਦੇ ਢਿੱਡ 'ਚ ਜਾਂਦਾ। ਉਹਨੇ ਪ੍ਰਕਾਸ਼ ਸਿੰਘ ਬਾਦਲ ਦੀ ਵਾਈਫ ਵੀ ਨਹੀਂ ਛੱਡੀ, ਨਵਜੋਤ ਸਿੰਘ ਸਿੱਧੂ ਦੀ ਵਾਈਫ ਵੀ ਨਹੀਂ ਛੱਡੀ। ਇਹ ਕਿਸੇ ਨੂੰ ਨਹੀਂ ਬਖਸ਼ਦਾ ਪਾਣੀ। ਸੋ ਅਸੀਂ ਕਹਿ ਰਹੇ ਹਾਂ ਭਾਈ ਪੰਜਾਬ ਨੂੰ ਬਚਾ ਲਓ, ਪੰਜਾਬ ਬਿਮਾਰੀਆਂ ਨਾਲ ਮਰ ਰਿਹਾ ਹੈ। ਪਹਿਲਾਂ ਤਾਂ ਸਾਡਾ ਪਾਣੀ ਖੋਹ ਕੇ ਲੈ ਗਏ ਤੇ ਜਿਹੜਾ ਬਚਿਆ ਉਹ ਸ਼ਾਹ ਕਾਲਾ ਹੋ ਗਿਆ। ਕੁਛ ਕਰਾਂਗੇ ਜਾਂ ਨਹੀਂ? ਵਾਅਦੇ ਹੀ ਕਰੀ ਜਾਉਂਗੇ, ਗੱਲਾਂ ਹੀ ਕਰੀ ਜਾਉਂਗੇ। ਸੋ ਸਾਰਿਆਂ ਨੂੰ ਇਕੱਠੇ ਕੀਤਾ ਹੈ। ਇਹਨਾਂ ਰਾਹੀਂ ਅਸੀਂ ਸੰਕੇਤ ਦੇਣਾ ਚਾਹੁੰਦੇ ਹਾਂ ਕਿ ਪੰਦਰਾਂ ਸਤੰਬਰ ਤੱਕ ਕੁਛ ਕਰ ਲਓ, ਨਹੀਂ ਤਾਂ ਫਿਰ ਲੋਕ ਕਰਨਗੇ। ਉਹ ਕਿਵੇਂ ਤੇ ਕਿਹੜੀ ਸ਼ਕਲ 'ਚ ਕਰਾਂਗੇ, ਉਹ ਤੁਹਾਨੂੰ ਕਰਕੇ ਦੱਸਾਂਗੇ।
ਪਿਛਲੇ ਦਿਨੀ ਇਹ ਸਟੇਟਮੈਂਟਸ ਵਾਇਰਲ ਹੋਈਆਂ ਕਿ ਅਸੀਂ ਬੁੱਢੇ ਨਾਲੇ ਨੂੰ ਬੰਨ੍ਹ ਮਾਰਾਂਗੇ ਫਿਰ ਜੇ ਸਰਕਾਰ ਕੁਝ ਨਹੀਂ ਕਰਦੀ ਹੈ, ਤਾਂ ਕੀ ਇਹੋ ਜਿਹਾ ਵੀ ਕੋਈ ਪਲਾਨ ਕੀਤਾ ਜਾ ਸਕਦਾ ਜਿਸ ਤਰ੍ਹਾਂ ਲੋਕਾਂ ਦਾ ਇਕੱਠ ਨਾਲ ਹੋਵੇ? ਤਾਂ
ਅਸੀਂ ਬੰਨ ਹੋਊਗਾ ਜਾਂ ਕਿਹੜੀ ਸ਼ਕਲ 'ਚ ਕਰਾਂਗੇ, ਕਰਕੇ ਦੱਸਾਂਗੇ। ਅਸੀਂ ਕਰਾਂਗੇ ਕੁਛ ਨਾ ਕੁਛ।
ਪੰਦਰਾਂ ਤਰੀਕ ਤੱਕ ਦਾ ਸਮਾਂ ਤੁਸੀਂ ਦਿੱਤਾ,
ਪੰਦਰਾਂ ਤਰੀਕ ਤੱਕ ਅਸੀਂ ਸਰਕਾਰ ਨੂੰ ਟਾਈਮ ਦਿੱਤਾ ਹੈ। ਫਿਰ ਅਸੀਂ ਆ ਸਾਰੀਆਂ ਸਹਿਯੋਗੀ ਜਥੇਬੰਦੀਆਂ ਇਹਨਾਂ ਸਾਰਿਆਂ ਨਾਲ ਰਾਏ ਕਰਕੇ ਫਿਰ ਉਹ ਕੰਮ ਕਰਾਂਗੇ, ਕਿਉਂਕਿ ਚਾਲੀ ਸਾਲ, ਪੰਜਾਹ ਸਾਲ, ਬਲਕਿ ਸੱਤਰ ਸਾਲ ਹੀ ਕਹਿ ਰੋ ਹੋ ਗਏ ਵੇਂਦਿਆਂ ਨੂੰ, ਕੱਖ ਨਹੀਂ ਹੋਇਆ। ਪਿਤਾ ਦਾ ਦਰਜਾ ਸੀ ਗੁਰਬਾਣੀ 'ਚ, ਕੀ ਹਾਲ ਕਰਤਾ? ਧਰਤੀ ਦਾ ਕੀ ਹਾਲ ਕਰਤਾ? ਹਵਾ ਦਾ ਕੀ ਹਾਲ ਕਰਤਾ?
ਹੋ ਕਿਉਂ ਨਹੀਂ ਰਿਹਾ? ਮੈਂ ਥੋੜਾ ਜਿਹਾ ਇਸ ਲੌਜੀਕ ਦੇ ਪਿੱਛੇ ਜਾਣਾ ਚਾਹੁੰਦਾ, ਵਜ੍ਹਾ ਕੀ ਹੈ, ਹੋ ਕਿਉਂ ਨਹੀਂ ਰਿਹਾ? ਸਰਕਾਰਾਂ ਇੰਨੀਆਂ ਬਦਲ ਗਈਆਂ ਅਮਿਤੋਜ ਜੀ, ਲੋਕ ਮਰਦੇ ਜਾ ਰਹੇ ਆ, ਜੇ ਲੋਕ ਹੀ ਨਹੀਂ ਰਹਿਣਗੇ ਤਾਂ ਵੋਟਾਂ ਕਿੱਥੋਂ ਮਿਲਣਗੀਆਂ?
ਦੱਸਦਾ ਤੁਹਾਨੂੰ, ਹੁਣ ਤੁਸੀਂ ਪੁੱਛਿਆ ਦੱਸ ਦੇਣਾ। ਐਸਟੀਪੀ ਸੀਟੀਪੀ ਕਿੰਨੇ ਦਾ ਲੱਗਦਾ ਹੈ? ਦੋ ਕਰੋੜ, ਢਾਈ ਕਰੋੜ, ਤਿੰਨ ਕਰੋੜ, ਮਾਤਰਾ ਦੇ ਹਿਸਾਬ ਨਾਲ ਹੈ, ਕਿੰਨੀ ਪਾਵਰ ਹੈ। ਐਮਐਲਏ ਨੂੰ ਦਿਓ ਪੰਜ ਲੱਖ, ਦਸ ਲੱਖ, ਪੋਲਿਊਸ਼ਨ ਬੋਰਡ ਵਾਲੇ ਨੂੰ ਦਿਓ ਦੋ ਲੱਖ, ਗੱਲ ਖਤਮ। ਤੇ ਜਦੋਂ ਇਹ ਰਲ ਕੇ ਪੈਸੇ ਦਿੰਦੇ ਨੇ ਫਿਰ ਤਾਂ ਹੋਰ ਵੀ ਥੋੜੇ ਹੋ ਜਾਂਦੇ ਨੇ। ਆਹ ਹੈ ਗੱਲ, ਜਦੋਂ ਉਹਨਾਂ ਤੇ ਨਕੇਲ ਨਹੀਂ ਕੱਸੀ ਜਾਂਦੀ।
ਕਰਪਸ਼ਨ।
ਹੁਣ ਉਹ ਆਂਦੇ ਅਸੀਂ ਆਪਦੀ ਸਹੂਲੀਅਤ ਕਿਉਂ ਛੱਡੀਏ, ਅਸੀਂ ਤਾਂ ਇੱਥੇ ਹੀ ਬੈਠਾਂਗੇ। ਉਹ ਇਹਨਾਂ ਦਾ ਕਲਸਟਰ ਤੁਸੀਂ ਅਬੋਹਰ ਵੱਲ ਬਣਾ ਦਿਓ, ਬਠਿੰਡੇ ਵੱਲ ਬਣਾ ਦਿਓ। ਦੁਨੀਆ 'ਚ ਐ ਹੋਇਆ। ਆ ਲੰਡਨ ਦਾ ਥੇਮਸ ਦਰਿਆ ਗੰਦਾ ਸੀ, ਅੱਜ ਸਾਫ਼ ਹੈ। ਪੈਰਿਸ ਦਾ ਦਰਿਆ ਸਿਆਨ ਗੰਦਾ ਸੀ, ਅੱਜ ਉਹਨਾਂ ਨੇ ਓਲੰਪਿਕ ਦਾ ਮਾਰਚ ਪਾਸਟ ਉੱਥੇ ਕਰਾਇਆ। ਸਾਡੇ ਨਹੀਂ ਹੋ ਸਕਦਾ। ਇਹ ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ, ਕੀ ਬਣਾਤਾ। ਹੋਰ ਛੱਡੋ, ਇੱਥੇ ਫਤਿਹਗੜ੍ਹ ਸਾਹਿਬ ਹੰਸਲਾ ਨਦੀ ਹੈ ਜਿਹੜੀ ਠੰਡੇ ਬੁਰਜ ਦੇ ਥੱਲੇ ਦੀ ਜਾਂਦੀ ਸੀ, ਉਹ ਹੰਸਲਾ ਨਾਲਾ ਬਣ ਗਈ ਹੈ। ਕਿੰਨੇ ਦਰ ਆ ਮੱਛੀ ਦਾ ਟੈਸਟ ਹੋਇਆ ਹਰੀਕੇ, ਉਹਨੂੰ ਕੈਂਸਰ ਹੋ ਗਿਆ।
ਕਿੰਨੀਆਂ ਗੱਲਾਂ ਮੈਂ ਤੁਹਾਨੂੰ ਦੱਸਾਂ, ਹਜ਼ਾਰਾਂ ਗੱਲਾਂ ਨੇ। ਕੀ ਕਰੀਏ ਹੋਰ?
ਮੱਛੀ ਦਾ ਜ਼ਿਕਰ ਕੀਤਾ ਜਾਂ ਵੱਖ-ਵੱਖ ਚੀਜ਼ਾਂ ਦਾ, ਉਹ ਪਿੱਛੇ ਦੀ ਪਿੱਛੇ ਦੀ ਕਹਾਣੀ ਤਾਂ ਉਹਦੇ ਪਾਣੀ ਹੈ, ਕਿਉਂਕਿ ਜੇ ਪਾਣੀ ਗੰਧਲਾ ਹੋ ਗਿਆ, ਉਹ ਪਾਣੀ ਦੇ ਵਿੱਚ ਮੱਛੀ ਨੇ ਰਹਿਣਾ, ਪਾਣੀ ਨੂੰ ਉਹਨੇ ਪੀਣਾ ਵੀ ਆ, ਪਾਣੀ ਦੇ ਵਿੱਚ ਉਹਨੇ ਆਪਦਾ ਸਰਵਾਈਵ ਕਰਨਾ, ਫਿਰ ਉਹ ਮੱਛੀ ਨੂੰ ਕੈਂਸਰ ਹੋ ਗਿਆ ਤਾਂ ਅੱਗੇ ਦੀ ਅੱਗੇ ਉਹ ਫਿਰ ਵੱਖਰੇ ਤਰ੍ਹਾਂ ਦਾ ਕੈਂਸਰ ਅੱਗੇ ਸਪਰੈਡ ਹੋਊਗਾ।
ਇਹੀ ਤਾਂ ਗੱਲ ਹੈ, ਵੱਖਰੇ ਤਰ੍ਹਾਂ ਦੀਆਂ ਡਿਜ਼ੀਜ਼ਸ ਆਉਂਦੀਆਂ ਐਂ ਹੀ ਹੁੰਦੀਆਂ ਨੇ। ਉਸੇ ਤਰ੍ਹਾਂ ਧਰਾਂਗ ਵਾਲਾ ਪਿੰਡ ਹੈ, ਉਹਦੇ ਨੇੜੇ ਤੇੜੇ ਕਾਫੀ ਪਿੰਡ ਨੇ, ਮਲੋਟ ਦੇ ਉੱਤੇ ਨੇ। ਉਹਨਾਂ ਦੇ ਜ਼ਮੀਨ ਥੱਲੜਾ ਪਾਣੀ ਖਾਰਾ ਹੈ, ਉਹ ਉੱਤੋਂ ਪਾਣੀ ਪੀਂਦੇ ਨੇ ਸੂਏ ਦਾ ਲੈ ਕੇ। ਉਹ ਸੂਆ ਨਿਕਲਦਾ ਇਸੇ ਸਤਲੁਜ ਚੋਂ, ਉਹਦੇ ਨਾਲ ਅੱਧੇ ਪਿੰਡ ਨੂੰ ਬਿਮਾਰੀਆਂ ਨੇ, ਕੈਂਸਰ ਹੈ, ਕਿਸੇ ਨੂੰ ਕਾਲਾ ਪੀਲੀਆ, ਬੱਚੇ ਮੈਂਟਲੀ ਰਿਟਾਰਡਡ ਜੰਮ ਰਹੇ ਨੇ। ਕਿੱਧਰ ਜਾਣ ਉਹ ਵਿਚਾਰੇ? ਉਹ ਆਂਹਦੇ ਸਾਡੀ ਜ਼ਮੀਨ ਆ, ਰੋਟੀ ਰੋਜ਼ੀ ਹੈ, ਕਿੱਥੇ ਜਾਈਏ ਅਸੀਂ? ਕੌਣ ਸੁਣੂਗਾ ਉਹਨਾਂ ਦੀ?
ਇੱਕ ਮੇਰਾ ਅਖੀਰਲਾ ਸਵਾਲ ਹੈ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਚੂਲੇ ਭਰ ਕੇ ਅੰਮ੍ਰਿਤ ਛਕਾਇਆ ਇੱਥੋਂ ਹੀ, ਔਰ punjab ਪਾਣੀਆਂ ਦੇ ਲਈ ਜਾਣਿਆ ਜਾਂਦਾ, ਪਰ ਹੁਣ ਪਾਣੀਆਂ ਦੇ ਮਸਲੇ ਤੇ ਇੰਨੀ ਵੱਡੀ ਚਰਚਾ ਹੋ ਰਹੀ ਹੈ ਕਿ ਇਹ ਪਾਣੀ ਹੁਣ ਕੈਂਸਰ ਵੰਡ ਰਿਹਾ, ਜਿਹਦੇ ਵਿੱਚੋਂ ਅੰਮ੍ਰਿਤ ਛਕਾਇਆ ਗਿਆ ਔਰ ਉਹੀ ਪਾਣੀ ਹੁਣ ਅੱਗੇ ਕੈਂਸਰ ਵੰਡ ਰਿਹਾ। ਅੰਮ੍ਰਿਤ ਨਹੀਂ ਕਿਹਾ ਜਾ ਸਕਦਾ, ਹੁਣ ਜ਼ਹਿਰ ਕਿਹਾ ਜਾ ਰਿਹਾ ਇਸੇ ਪਾਣੀ ਨੂੰ।
ਬਿਲਕੁਲ, ਸਾਡਾ ਪਾਣੀ ਸਾਡਾ ਜੀਵਨ ਲਈ ਸਭ ਤੋਂ ਜ਼ਰੂਰੀ ਚੀਜ਼ ਪਾਣੀ ਹੈ। ਉਹੀ ਜ਼ਹਿਰ ਦੇ ਰਿਹਾ, ਉਹੀ ਮੌਤ ਵੰਡ ਰਿਹਾ। ਆ ਦਰਿਆਵਾਂ ਦੇ ਕਿਨਾਰੇ ਨਾ ਜ਼ਿੰਦਗੀ ਪਨਪਦੀ ਸੀ, ਸੱਭਿਅਤਾ ਪਨਪੀਆਂ ਨੇ, ਅੱਜ ਉੱਥੋਂ ਮੌਤ ਵੰਡੀ ਜਾ ਰਹੀ ਹੈ। ਆ ਗੌਸਪੁਰ ਚਲੇ ਜਾਓ, ਪਿੰਡ ਆ ਉੱਥੇ, ਉਹਦੇ ਥੱਲਿਓਂ ਪਾਈਪ ਕੱਢੀ, ਉਹ ਸਿਪਿੰਗ ਹੋ ਕੇ ਥੱਲੇ ਪਾਣੀ ਜਾਂਦਾ, ਪਾਈਪ ਗਲ ਗਈ ਲੋਹੇ ਦੀ, ਤੇ ਜਿਹੜਾ ਬੰਦੇ ਦੇ ਅੰਦਰ ਜਾਊਗਾ ਕੀ ਕਰੂਗਾ? ਗੈਸ ਨਿਕਲੀ, ਗਿਆਰਾਂ ਬੰਦੇ ਮਰ ਗਏ ਉੱਥੇ। ਇਹ ਸਮੂਹਿਕ ਕਤਲ ਹੋ ਰਿਹਾ। ਕੋਈ ਇਹਨਾਂ ਦੇ ਦੰਗਿਆਂ ਦੇ ਚਾਰਜ ਲੱਗਣਗੇ?
ਤਾਂ ਅਮਿਤੋਜ ਮਾਨ ਸਾਡੇ ਨਾਲ ਸੀਗੇ। ਅਮਿਤੋਜ ਮਾਨ ਪੂਰਾ ਖੁੱਲ੍ਹ ਕੇ ਬੋਲ ਰਹੇ ਨੇ ਇਸ ਮਸਲੇ ਤੇ, ਲੋਕਾਂ ਨੂੰ ਲਾਮਬੱਧ ਕਰ ਰਹੇ ਨੇ। ਅਮਿਤੋਜ ਮਾਨ ਕਹਿ ਰਹੇ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਗੁਰਬਾਣੀ ਦੇ ਵਿੱਚ ਪਵਨ ਨੂੰ ਜਿਹੜਾ ਯਾਨੀ ਕਿ ਹਵਾ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਔਰ ਉੱਥੇ ਹੀ ਪਿਤਾ ਦਾ ਦਰਜਾ ਦਿੱਤਾ ਗਿਆ ਪਾਣੀ ਨੂੰ, ਪਰ ਪਾਣੀ ਨੂੰ ਅਸੀਂ ਗੰਧਲਾ ਕਰ ਰਹੇ ਹਾਂ, ਜੋ ਪਾਣੀ ਹੁਣ ਜ਼ਹਿਰ ਬਣ ਰਿਹਾ। ਇਸੇ ਕਰਕੇ ਸਾਨੂੰ ਸਾਰਿਆਂ ਨੂੰ ਕਹਿੰਦੇ ਇਕੱਠੇ ਹੋਣ ਦੀ ਲੋੜ ਹੈ ਤਾਂ ਕਿ ਇਹ ਗੰਦਾ ਪਾਣੀ ਜਿਹੜਾ ਇਹ ਬੰਦ ਹੋਵੇ ਦਰਿਆਵਾਂ ਦੇ ਵਿੱਚ ਪੈਣਾ, ਨਹੀਂ ਤਾਂ ਫਿਰ ਬਿਮਾਰੀਆਂ ਹੋਰ ਵੱਡਾ ਰੂਪ ਲੈਂਦੀਆਂ ਜਾਣਗੀਆਂ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Ludhiana.